ਲੁਧਿਆਣਾ ਦੇ ਸਾਹਨੇਵਾਲ ਪ੍ਰਦਰਸ਼ਨੀ ਗਰਾਊਂਡ ਵਿੱਚ ਇਸ ਵਾਰੀ 20, 21 ਅਤੇ 22 ਜਨਵਰੀ ਨੂੰ ਖੇਤੀਬਾੜੀ ਸੰਬੰਧੀ ਮਸ਼ੀਨਾਂ ਦੀ ਜਾਣਕਾਰੀ ਦੇਣ ਲਈ 3 ਰੋਜ਼ਾ ਪ੍ਰਦਰਸ਼ਨੀ ਲਗਾਈ ਜਾਵੇਗੀ। ਇਸ ਦੇ ਉਡਾਨ ਮੀਡੀਆ ਦੇ ਪ੍ਰਮੁੱਖ GS Dhillon ਨੇ ਦੱਸਿਆ ਕਿ ਇਸ ਵਾਰ ਦੀ ਪ੍ਰਦਰਸ਼ਨੀ ਦੇ ਵਿੱਚ ਕਿਸਾਨਾਂ ਨੂੰ ਖੇਤੀਬਾੜੀ ਦੀਆਂ ਨਵੀਆਂ ਤਕਨੀਕਾਂ ਤੋਂ ਜਾਣੂ ਕਰਵਾਇਆ ਜਾਵੇਗਾ ਅਤੇ ਡਰੋਨ ਰਾਹੀਂ ਕਿਸ ਤਰ੍ਹਾਂ ਖੇਤੀ ਵਿੱਚ ਸਹਾਇਤਾ ਲਈ ਜਾ ਸਕਦੀ ਹੈ, ਇਸ ਗੱਲ ਦਾ ਵੀ ਕਿਸਾਨਾਂ ਨੂੰ ਇਸ ਪ੍ਰਦਰਸ਼ਨੀ ਦੇ ਵਿੱਚ ਚਾਨਣਾ ਪਾਇਆ ਜਾਵੇਗਾ। ਉਹਨਾਂ ਨੇ ਕਿਹਾ ਕਿ ਉਮੀਦ ਹੈ ਕਿ ਇਸ ਵਾਰ ਕਿਸਾਨ ਇਸ ਪ੍ਰਦਰਸ਼ਨੀ ਵਿੱਚ ਤਕਨੀਕਾਂ ਦੇ ਬਾਰੇ ਜਾਣਕਾਰੀ ਲੈ ਕੇ ਅਤੇ ਹੋਰ ਨਵੀਆਂ ਮਸ਼ੀਨਾਂ ਬਾਰੇ ਜਾਣਕਾਰੀ ਲੈ ਕੇ ਭਰਪੂਰ ਅਤੇ ਆਧੁਨਿਕ ਤਰੀਕੇ ਦੀ ਖੇਤੀ ਦੇ ਲਈ ਸਹਾਈ ਹੋਣ ਵਾਲੇ ਖੇਤੀ ਢੰਗਾਂ ਨੂੰ ਜ਼ਰੂਰ ਅਪਣਾਉਣਗੇ।
ਤਿਆਰ ਕਰਦੇ ਹੋ, ਪੈਂਟ ਕਰਕੇ ਪਾਏ ਤੇ ਉਹ ਰੱਖ ਲੈਣੇ, ਸਾਰੇ ਇਕੱਠੇ ਹੋ।
And this is the best time that when we can highlight those things at this place, center of green revolution. More than 200 manufacturers are coming to participate in
progress expo ਹੈ, ਤੁਹਾਨੂੰ ਕੰਪਲੀਟ ਜਾਣਕਾਰੀ ਨਾ ਸਾਡੇ ਡਿਗਨਿਟਰੀਜ਼ ਵੱਲੋਂ ਦੇ।
ਤੇ ਅੱਜ ਮੇਰਾ ਸੈਕੰਡ ਲਾਸਟ ਡੇ ਹੈ ਹੌਰਟੀਕਲਚਰ ਦਾ। ਫਰੋਮ 1 ਜਨਵਰੀ ਨਇਆ ਸੈਕਟਰੀ ਬਣੂਗਾ।
ਤੇ ਜਿਹੜਾ ਐਗਰੀ ਪ੍ਰੋਗਰੈਸ ਸ਼ੋਅ 2023 ਤੀਸਰਾ ਐਡੀਸ਼ਨ ਹੋਣ ਜਾ ਰਿਹਾ ਹੈ, ਇਹਦਾ ਪਰਪਸ ਸਾਡਾ ਇਹ ਸੀ ਕਿ ਪੰਜਾਬ ਦੀ ਇੰਡਸਟਰੀ, ਜਿਹੜੀ ਐਗਰੀ ਮਸ਼ੀਨਰੀ ਇੰਡਸਟਰੀ ਹੈ, ਇਹ ਕੁਝ ਪਿੱਛੇ ਰਹਿ ਰਹੀ ਸੀ ਬਾਕੀ ਸੂਬਿਆਂ ਨਾਲੋਂ।
ਨਾਲ ਦਿਨੋਂ ਦਿਨ ਹੀ ਸੈਮੀਨਾਰ, ਕਿਸਾਨਾਂ ਦੇ ਫਾਇਦੇ ਲਈ ਸੈਮੀਨਾਰ ਵੀ ਪਲਾਨ ਕੀਤੇ ਗਏ।
Live Tej Channel ਦੇ ਲਈ ਲੁਧਿਆਣਾ ਤੋਂ ਅਜੇ ਪਹਵਾ ਦੀ ਵਿਸ਼ੇਸ਼ ਰਿਪੋਰਟ।
ਭੱਲਾ ਜੀ, ਸਾਡੇ ਮੁਲਕ 'ਚ, ਸਾਡੇ ਸਮਾਜ 'ਚ ਕਿੱਡਾ ਵੱਡਾ ਦੁਖਾਂਤ ਆ ਵੀ ਸਾਡੀ ਰਿਸ਼ਵਤਖੋਰੀ ਤੇ ਮਿਲਾਵਟਖੋਰੀ ਬੰਦ ਹੀ ਨਹੀਂ ਹੋ ਰਹੀ।
ਦੇਖੋ, ਜਿਹੜੇ ਮਿਲਾਵਟਖੋਰੀ ਵਾਲੇ ਨੇ, ਇਹੋ ਜਿਹੇ ਢੀਠ ਨੇ, ਮਿਲਾਵਟ ਕਰਕੇ ਵੀ ਨਹੀਂ ਮੰਨਦੇ।
ਜਸਟੀਫਾਈ ਕਰਦੇ ਆ।
ਉਲਟਾ ਕਹਿੰਦੇ ਅਸੀਂ ਲੋਕਾਂ ਤੇ ਅਹਿਸਾਨ ਕਰਦੇ ਹਾਂ। ਕਹਿੰਦੇ ਸਾਡੀ ਕਿਹੜਾ ਕਰੂ ਰੀਸ, ਪਾਈਏ ਘਿਓ ਚ ਗਰੀਸ, ਉਹ ਜਿਹੜਾ ਚੱਕ ਦਵੇ ਚੀਸ, ਹੱਡ ਰੈਲੇ ਰਹਿੰਦੇ ਆ, ਪਿਛਾਂ ਖਿੱਚੂ ਇਹਨੂੰ ਵੀ ਬਲੈਕ ਕਹਿੰਦੇ ਆ।
ਵੈਸੇ ਭੱਲਾ ਜੀ, ਖਾਣ ਵਾਲੀ ਚੀਜ਼ਾਂ 'ਚ ਮਿਲਾਵਟ ਕਰਨਾ ਜੁਰਮ ਆ। ਇੱਥੋਂ ਤੱਕ ਵੀ ਗਿਰ ਗਏ ਲੋਕੀ ਵੀ ਜਿਹੜੇ ਗਰਮ ਮਸਾਲੇ ਆਪਾਂ ਖਾਂਦੇ ਆ, ਉਹ 'ਚ ਵੀ ਘੋੜੇ ਦੀ ਲਿੱਦ ਮਿਲਾਉਣ ਲੱਗ ਗਏ।
ਚੱਲ ਇਹ ਕੰਮ ਮਾੜਾ ਜਿਹਾ ਖਰਾ ਕਰਦੇ ਆ।
ਉਹ ਕਿਉਂ?
ਇਹਦੇ ਨਾਲ ਘੱਟੋ ਘੱਟ ਬੰਦੇ ਦੀ ਹਾਰਸ ਪਾਵਰ ਤਾਂ ਵੱਧ ਜਾਂਦੀ ਆ।
ਭੱਲਾ ਜੀ, ਮਿਲਾਵਟ ਦੀ ਹੱਦ ਇੱਥੇ ਤੱਕ ਹੋ ਗਈ, ਸਾਡੇ ਕਿਸਾਨ ਪਰੇਸ਼ਾਨ ਆ, ਖਾਦਾਂ 'ਚ, ਬੀਜਾਂ 'ਚ, ਦਵਾਈਆਂ 'ਚ ਮਿਲਾਵਟ ਆਈ ਜਾਂਦੀ ਆ।
ਮਿਲਾਵਟ ਕਰਨ ਵਾਲਿਆਂ ਨੂੰ ਤਾਂ ਪੁੱਛ ਕੇ ਦੇਖੋ, ਉਹ ਪਤਾ ਕੀ ਕਹਿੰਦੇ ਆ?
ਕੀ ਕਹਿੰਦੇ ਆ?
ਕਹਿੰਦੇ ਸਾਡੇ ਹੱਥ ਦੀ ਸਫਾਈ, ਵਾਹ, ਮਿੱਟੀ ਖਾਦ ਚ ਮਿਲਾਈ। ਨਾਲੇ ਮਾੜਾ ਕੀ ਹੈ ਭਾਈ, ਖਾਦ ਕਿਹੜਾ ਖਾਣੀ ਆ? ਆਖਰਕਾਰ ਖਾਦ ਵੀ ਤਾਂ ਮਿੱਟੀ 'ਚ ਮਿਲਾਉਣੀ ਹੈ।
ਜਸਟੀਫਾਈ ਕਰਦੇ ਆ। ਦੇਖ ਲਓ। ਅਫਸਰ ਕੀ ਕਰਦੇ ਫਿਰ?
ਅਫਸਰ, ਸਾਡੇ ਅਫਸਰਾਂ ਦੇ ਦਿਲ ਜਿਹੜੇ ਕਰੀ ਜਾਂਦੇ ਢਿੱਲ। ਅਸੀਂ ਕਿਹਾ ਲਾਹ ਲਓ ਛਿੱਲ ਜਿਹੜੀ ਥੋਤੋਂ ਲਹਿੰਦੀ ਆ, ਪਰ ਜਨਤਾ ਬੜੀ ਸੀਲ, ਤੁਹਾਨੂੰ ਕੁਝ ਨਾ ਕਹਿੰਦੀ।
ਭੱਲਾ ਜੀ, ਇਹ ਜਨਤਾ ਇੰਨੀ ਸੀਲ ਕਿਉਂ ਹੁੰਦੀ ਆ?
ਜਨਤਾ ਸੀਲ ਮੁੱਢ ਤੋਂ ਹੀ ਆ, ਕਿਤੇ ਹੁਣ ਹੋਈ ਆ?
ਸ਼ਰਮਾ ਜੀ, ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ।
ਹਾਂ।
ਇੱਕ ਰਾਜਾ ਸੀ।
ਹਾਂ।
ਉਹਦੇ ਰਾਜ ਦੇ ਵਿੱਚ ਇੱਕ ਦਰਿਆ ਵਹਿੰਦਾ ਸੀ। ਦਰਿਆ ਤੇ ਕੋਈ ਪੁਲ ਨਹੀਂ ਸੀ।
ਅੱਛਾ।
ਲੋਕ ਬੜੇ ਪਰੇਸ਼ਾਨ ਸੀ। ਕਦੇ ਵਿਚਾਰੇ ਕਿਸ਼ਤੀ ਕਰਿਆ ਕਰਨ, ਕਦੇ ਤੈਰ ਕੇ ਜਾਇਆ ਕਰਨ, ਕਿਤੇ ਡੁੱਬ ਜਾਇਆ ਕਰਨ, ਕਦੇ ਕੁਛ ਹੋ ਜਾਇਆ ਕਰੇ। ਅਖੀਰ ਨੂੰ ਰਾਜੇ ਨੇ ਕੀ ਕੀਤਾ, ਉਹਨਾਂ ਦੀ ਸਹੂਲਤ ਲਈ ਇੱਕ ਪੁਲ ਬਣਾ ਤਾ।
Very good.
ਹੁਣ ਲੋਕ ਪੁਲ ਦੇ ਉੱਪਰ ਦੀ ਜਾਇਆ ਕਰਨ।
ਅੱਛਾ।
ਰਾਜੇ ਨੂੰ ਬੜਾ ਗੁੱਸਾ ਵੀ ਮੈਂ ਇੰਨੀ ਮਿਹਨਤ ਕਰਕੇ, ਪੈਸਾ ਖਰਚ ਕੇ ਇੱਥੇ ਪੁਲ ਬਣਾਇਆ, ਕੋਈ ਮੇਰਾ thank you ਕਰਨ ਨਹੀਂ ਆਇਆ।
ਧੰਨਵਾਦ ਕਰਨ ਨਹੀਂ ਆਇਆ।
ਰਾਜੇ ਨੂੰ ਗੁੱਸਾ, ਰਾਜੇ ਨੇ ਆਪਣੇ ਅਹਿਲਕਾਰਾਂ ਨੂੰ ਬੁਲਾ ਕੇ ਪੁੱਛਿਆ ਵੀ ਲੋਕ ਹੁਣ ਪੁਲ ਰਾਹੀਂ ਲੰਘਦੇ ਆ? ਕਹਿੰਦੇ ਜੀ ਲੰਘਦੇ ਆ। ਕਹਿੰਦਾ ਅੱਛਾ, ਐਦਾਂ ਨਹੀਂ ਕਹਿੰਦਾ ਇਹਨਾਂ ਨੇ ਆਉਣਾ, ਐਂ ਕਰੋ 30 ਰੁਪਏ ਟੋਲ ਲਾ ਦਿਓ।
ਅੱਛਾ।
ਉਹਨਾਂ ਨੇ 30 ਟੋਲ ਕਰਤਾ। ਜਨਤਾ ਵਿਚਾਰੀ ਸੀਲ, 30 ਰੁਪਏ ਦੇ ਕੇ ਨਿਕਲ ਜਾਇਆ ਕਰਨ।
ਪਰਚੀ ਕਟਾਉਣ ਲੱਗੇ। ਅੱਛਾ।
ਫੇਰ ਨਾ ਰਾਜੇ ਕੋਲ ਆਏ। ਕਹਿੰਦਾ 30 ਦੇ 60 ਕਰ ਦਿਓ।
ਵਾਹ।
60 ਕਰਤੇ। 60 ਦੇ 120 ਕਰਤੇ, 120 ਦੇ 240 ਕਰਤੇ।
ਅੱਛਾ।
ਜਨਤਾ ਫੇਰ ਨਾ ਆਵੇ। ਰਾਜੇ ਨੂੰ ਗੁੱਸਾ ਵੀ ਮੇਰੇ ਕੋਲ ਕਿਉਂ ਨਹੀਂ ਆਏ।
ਇੰਨੀ ਸੀਲ।
ਉਹਨੇ 300 ਰੁਪਈਆ ਕਰਤਾ।
300 ਦਾ?
ਕਹਿੰਦਾ ਹੁਣ 300 ਦੇ ਨਾਲ ਜਿਹੜੇ ਲੰਘਣਗੇ, ਨਾਲ 100-100 ਛਿੱਤਰ ਫੇਰਨੇ।
100 ਛਿੱਤਰ ਮਾਰੋ?
ਹਾਂ।
ਓ ਹੋ ਹੋ।
ਦੂਏ ਦਿਨ ਸਾਰੀ ਜਨਤਾ ਰਾਜੇ ਦੇ ਮਹਿਲਾਂ ਵੱਲ ਨੂੰ ਆਈ।
ਅੱਛਾ।
ਰਾਜੇ ਨੂੰ ਚਾਅ ਚੜ੍ਹ ਗਿਆ ਵੀ ਹੁਣ ਰਾਜ ਕਰਨ ਦਾ ਸਵਾਦ ਆਊਗਾ, ਹੁਣ ਕਰਨਗੇ ਮਿੰਨਤਾਂ।
ਆਏ ਆ।
ਕਹਿੰਦਾ ਦੱਸੋ ਵੀ ਕਿਵੇਂ ਆਏ ਹੋ? ਹੱਥ ਜੋੜ ਕੇ ਖੜ੍ਹ ਗਏ, ਕਹਿੰਦੇ ਰਾਜਾ ਜੀ, ਗੱਲ ਇਹ ਆ ਕਿ ਤੁਸੀਂ 30 ਰੁਪਏ ਟੋਲ ਕੀਤਾ, ਫਿਰ 60 ਕੀਤਾ, 60ੋਂ 120 ਕੀਤਾ, 240 ਕੀਤੇ, 300 ਕੀਤੇ, ਅਸੀਂ ਕੁਛ ਨਹੀਂ ਬੋਲੇ।
ਹਾਂ।
ਹੁਣ ਨਾਲ ਜਿਹੜਾ ਤੁਸੀਂ 100-100 ਛਿੱਤਰ ਮਾਰਨ ਨੂੰ ਕਿਹਾ ਵਾ, ਸਾਨੂੰ ਉਹਦੀ ਵੀ ਕੋਈ ਤਕਲੀਫ ਨਹੀਂ।
ਹਾਂ।
ਤਕਲੀਫ ਇਸ ਗੱਲ ਦੀ ਆ ਕਿ ਉੱਥੇ ਟਾਈਮ ਬਹੁਤ ਲੱਗ ਜਾਂਦਾ ਛਿੱਤਰ ਮਾਰਨ ਨੂੰ, ਤੁਸੀਂ ਥੋੜ੍ਹੇ ਆਪਣੇ ਨਾ ਬੰਦੇ ਵਧਾ ਦਿਓ ਛਿੱਤਰ ਮਾਰਨ। ਇਹੀ ਜਿਹੀ ਜਨਤਾ ਸੀਲ।
ਭੱਲਾ ਜੀ, ਜਨਤਾ ਸੀਲ ਇੰਨੀ ਕਿਉਂ ਹੁੰਦੀ ਆ?
ਜਨਤਾ ਸੀਲ ਸੀ ਕਿਸੇ ਜ਼ਮਾਨੇ 'ਚ, ਪਰ ਅੱਜ ਕੱਲ੍ਹ ਨਹੀਂ। ਅੱਜ ਕੱਲ੍ਹ ਤਾਂ ਮਾੜਾ ਜਿਹਾ ਕੰਮ ਕਰਕੇ ਦੇਖਣ, ਜਦੇ ਧਰਨੇ ਲੱਗ ਜਾਂਦੇ ਆ।
ਹਾਂ।
ਤੈਨੂੰ ਪਤਾ ਨਹੀਂ ਪਿਛਲੇ ਸਾਲ ਚਾਹੇ ਕਿਸਾਨਾਂ ਦੇ ਆਪਣੇ ਹੱਕ 'ਚ ਹੋਏ ਫੈਸਲੇ ਅਜੇ ਤੱਕ ਲਾਗੂ ਨਹੀਂ ਹੋਏ, ਪਰ ਲੋਕਾਂ ਨੂੰ 1 ਸਾਲ ਦੀ ਟੋਲ ਫ੍ਰੀ ਕਰਾ ਕੇ ਉਹਨਾਂ ਨੇ ਸਹੂਲਤ ਦਿੱਤੀ ਕਿ ਨਹੀਂ ਦਿੱਤੀ? ਹੁਣ ਮੈਂ ਸੁਣਿਆ ਕੁਝ ਜ਼ਿਲ੍ਹਿਆਂ ਦੇ ਵਿੱਚ ਦਸੰਬਰ ਤੋਂ ਲੈ ਕੇ ਜਨਵਰੀ ਦੇ 15 ਤਰੀਕ ਤੱਕ ਕਹਿੰਦੇ ਫੇਰ ਟੋਲ ਫ੍ਰੀ ਕਰਾਵਾਂਗੇ। ਸੋ ਬਣਦਾ ਨਾ। ਜੈ ਕਿਸਾਨ। Happy New Year.
ਉਹਦੇ ਲਈ, ਰੂਫ ਵਾਲੇ ਲਈ, ਇਰੀਗੇਸ਼ਨ ਦੇ ਉੱਤੇ ਕਾਫੀ ਟੈਕਨੋਲੋਜੀਜ਼ ਆ ਗਈਆਂ, ਪਲੰਬਿੰਗ ਸੋਲੂਸ਼ਨ ਦੇ ਉੱਤੇ, ਇਹ ਵੀ ਸਾਰੀਆਂ ਸਾਨੂੰ ਉੱਤੇ ਕੰਪਨੀ ਅੱਗੇ ਫਰਦਰ ਯੂਜ਼ੇਜ ਵਾਲੀਆਂ ਬਹੁਤ ਮਸ਼ੀਨਸ ਆ ਗਈਆਂ, ਜਿਹੜੀ ਕਿ ਸਾਡਾ ਵੇਸਟ ਪ੍ਰੋਡਕਟ ਹੋ ਜਾਂਦਾ ਹੁੰਦਾ ਸੀ, ਉਹਦੇ ਨਾਲ ਵੀ ਬਹੁਤ ਸਾਰੀਆਂ ਚੀਜ਼ਾਂ ਅਗਾਹ ਕੀਤੀਆਂ ਜਾ ਸਕਦੀਆਂ ਹੈਗੀਆਂ। ਡਿਵੈਲਪਮੈਂਟ ਹੋ ਗਈ ਹੋਈ ਹੈ। ਚਾਰਾ ਇੱਕ ਨਾ ਬਹੁਤ ਇੱਕ ਇਸ ਟਾਈਮ ਇਹਦੀ ਹੌਟ ਹੈ, ਜਿਹਦੇ 'ਚ ਡਰੋਨਸ ਦੀ ਹੈਲਪ ਦੇ ਨਾਲ ਨਾ ਬਹੁਤ ਹੈਲਪ ਲਿੱਤੀ ਜਾ ਸਕਦੀ ਹੈਗੀ ਹੈ ਆਪਣੀ ਫਾਰਮਿੰਗ ਦੇ ਦੌਰਾਨ। ਰਾਈਸ ਸੋਇੰਗ ਆਪਣੇ ਪਿਛਲੇ ਥਰਡ ਐਡੀਸ਼ਨ ਸਪੋਰਟਡ, ਸਾਨੂੰ ਸਪੋਰਟ ਮਿਲਿਆ ਹੈਗਾ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ, ਗਵਰਨਮੈਂਟ ਆਫ ਇੰਡੀਆ, ਹੈ ਨਾ, ਪਸਾਮਾ, Punjab State Agriculture Implement Association ਔਰ ਐਗਰੀਕਲਚਰ ਮਸ਼ੀਨਰੀ ਮੈਨੂਫੈਕਚਰਰ। ਟਾਰਗੇਟ ਆਡੀਅੰਸ ਹੈ, ਫਾਰਮਰਸ ਹੈ ਜਾਂ ਜਿੰਨੇ ਸਟੇਕ ਹੋਲਡਰਸ ਉਹਨਾਂ ਤੱਕ ਪਹੁੰਚਾ ਸਕਦੇ ਹੈਗੇ, ਸੋ that ਲੋਕ ਦਾ ਆਪਣੇ ਵਿਚਾਰ ਤੁਹਾਡੇ ਅੱਗੇ ਰੱਖਣ ਇਸ ਐਗਜ਼ੀਬਿਸ਼ਨ ਦੇ ਬਾਰੇ, ਕਿਆ ਪਲਾਨਸ ਹੈਗੇ ਆ। ਮੈਂ ਥੋੜਾ ਜਿਹਾ ਬਰੀਫ ਤੁਹਾਡਾ ਉਹਨਾਂ ਦੀ ਪਹੁੰਚ ਕਰਾਈਏ ਔਰ ਪੰਜਾਬ, ਹਰਿਆਣਾ ਦੇ ਨਾਰਥ ਦੇ ਫਾਰਮਰਸ ਦੀ ਅਪਲਿਫਟਮੈਂਟ ਲਈ ਕੰਮ।
ਇੰਡੀਆ ਐਗਰੀ ਪ੍ਰੋਗਰੈਸ ਐਕਸਪੋ, ਜਿਹੜੀ ਕਿ 20, 21, 22 ਜਨਵਰੀ 2023 ਨੂੰ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ ਸਾਹਨੇਵਾਲ ਲੱਗਣ ਜਾ ਰਹੀ ਹੈ। ਇਹਦੇ ਵਿੱਚ 200 ਦੇ ਕਰੀਬ ਕੰਪਨੀਆਂ ਪਾਰਟਿਸਿਪੇਟ ਕਰ ਰਹੀਆਂ ਪੈਨ ਇੰਡੀਆ ਤੋਂ। ਇਹਦੇ ਵਿੱਚ ਸਾਨੂੰ ਜਿਹੜਾ ਸਪੋਰਟ ਕਰ ਰਹੇ ਨੇ, ਉਹ Government of India, Department of Agriculture and Farmer Welfare, Indian Council of Agriculture Research, PAU, Punjab Agriculture University, MSME ਤੇ Punjab State Agriculture Manufacturer Association, Agriculture Manufacturer Association India, ਇਹ ਸਭ ਜਾਣੇ ਮਿਲ ਕੇ ਅਸੀਂ ਐਗਜ਼ੀਬਿਸ਼ਨ ਲਗਾ ਰਹੇ ਹਾਂ ਉਡਾਨ Media and Communication Private Limited ਦੇ ਨਾਲ। ਇਹਦੇ ਵਿੱਚ 200 ਦੇ ਕਰੀਬ ਕੰਪਨੀਆਂ ਪਾਰਟਿਸਿਪੇਟ ਕਰ ਰਹੀਆਂ ਨੇ ਔਰ 50,000 ਦਾ ਸਾਡਾ ਟਾਰਗੇਟ ਹੈ ਕਿ ਅਸੀਂ ਪ੍ਰੋਗਰੈਸਿਵ ਫਾਰਮਰਸ, ਜਿਹੜੇ ਸਾਡੇ ਫਾਰਮਰ ਨੇ, ਜਿਨ੍ਹਾਂ ਨੂੰ ਨਵੀਂ ਟੈਕਨੀਕ ਦੀ ਲੋੜ ਹੈ, ਅਸੀਂ ਉਹਨਾਂ ਨੂੰ ਇੱਥੇ ਲਿਆ ਪਾਵਾਂਗੇ। ਤਾਂ ਉਹਦੇ ਵਿੱਚ ਸਾਡੇ ਨਾਲ ਬਹੁਤ ਸਪੋਰਟ ਕਰ ਰਹੇ ਨੇ ICAR, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਉਹਨਾਂ ਨੇ ਹਰ ਜਗ੍ਹਾ ਤੇ ਇਹ ਮੈਸੇਜ ਪਹੁੰਚਾ ਰਹੇ ਨੇ ਕਿ ਇਹਦੇ 'ਚ ਦੇਖਿਆ ਜਾਵੇ। ਇਹਦੇ 'ਚ ਹੁਣ ਹੈ ਕੀ ਹੈਗਾ, ਜੋ ਮੇਨ ਚੀਜ਼ ਹੈ ਕਿਸਾਨਾਂ ਲਈ, ਸਾਡੇ ਲਈ ਪਰਾਲੀ ਕਹਿ ਲਓ ਵੀ ਹੁੰਦਾ ਕਿ ਕਹਿ ਲਓ ਸ਼ਰਾਬ ਤਰ੍ਹਾਂ, ਸ਼ਰਾਬ ਹੀ ਬਣਿਆ ਹੋਇਆ, ਉਹਨੂੰ ਇਨ ਸਿਤੂ ਜਾਂ ਆਊਟ ਸਿਤੂ ਅਸੀਂ ਕਿੱਦਾਂ ਉਹਨੂੰ ਮੈਨੇਜ ਕਰ ਸਕਦੇ ਹਾਂ? ਉਹਦੇ ਤੇ ਬਹੁਤ ਸਾਰੇ ਮਸ਼ੀਨਰੀ ਅਵੇਲੇਬਲ ਹੈ ਔਰ ਬਹੁਤ ਸਾਰੇ ਸਾਡੇ ਸੈਮੀਨਾਰ ਅਵੇਲੇਬਲ ਨੇ। ਸਾਡੇ ਇੰਡੀਆ ਲੈਵਲ ਤੋਂ ਅਸੀਂ ਐਕਸਪਰਟਸ ਇਕੱਠੇ ਹੋ ਰਹੇ ਨੇ, ਜਿਹੜੇ ਕਿ ਦੱਸਣਗੇ ਇਹਨੂੰ ਹੋਰ ਅੱਛੇ ਤਰੀਕੇ ਨਾਲ ਕਿਵੇਂ ਸਾਂਭ ਸੰਭਾਲ ਕੀਤੀ ਜਾਵੇ। ਲੇਟੈਸਟ ਐਗਰੀਕਲਚਰ ਜਿਹੜੀ ਮਸ਼ੀਨਰੀ ਹੈ, ਜੋ ਵੀ ਇਸ ਵੇਲੇ ਲੇਟੈਸਟ ਅਵੇਲੇਬਲ ਹੈ, 200 ਕੰਪਨੀਆਂ ਜਿਹੜੇ ਕੁਝ ਲੈ ਕੇ ਆ ਰਹੀਆਂ, ਉਹ ਸਾਰਾ ਕੁਝ ਲੇਟੈਸਟ ਅਵੇਲੇਬਲ ਜੋ ਲੈ ਕੇ ਆ ਰਹੀਆਂ, ਤਾਂ ਉਹ ਕਿਸਾਨਾਂ ਲਈ ਬਹੁਤ ਜ਼ਰੂਰੀ ਹੈ ਕਿ ਆ ਕੇ ਦੇਖਣ, ਤਾਂ ਕਿ ਅਸੀਂ ਘੱਟ ਖਰਚੇ ਨਾਲ ਵੱਧ ਪ੍ਰੋਫਿਟ, ਜ਼ਿਆਦਾ ਪੈਦਾਵਾਰ ਕਰ ਸਕੀਏ। ਡਰੋਨ ਟੈਕਨੋਲੋਜੀ ਆਉਣ ਵਾਲੇ ਸਮੇਂ ਦੇ ਵਿੱਚ ਡਰੋਨ ਹਰ ਜਗ੍ਹਾ ਤੇ ਪਹੁੰਚੂਗਾ, ਬਲਕਿ ਹਰ ਸੈਕਟਰ ਦੇ ਵਿੱਚ ਡਰੋਨ ਹੋਊਗਾ। ਇਹਦੇ ਵਿੱਚ ਐਗਰੀਕਲਚਰ ਸੈਕਟਰ 'ਚ ਬਹੁਤ ਵੱਡਾ ਡਰੋਨ ਦਾ ਰੋਲ ਰਹਿਣ ਵਾਲਾ। ਤਾਂ ਡਰੋਨ ਟੈਕਨੋਲੋਜੀ ਉੱਤੇ ਉੱਥੇ ਸੈਮੀਨਾਰ ਵੀ ਹੋਣਗੇ ਔਰ ਡਰੋਨ ਦੇ ਜਿਹੜੇ ਮੈਨੂਫੈਕਚਰਰਸ ਨੇ, ਜਿਹੜੇ ਅਪਰੂਵਡ ਮੈਨੂਫੈਕਚਰਰਸ ਇੰਡੀਆ ਤੋਂ ਹੈਗੇ ਨੇ, ਉਹ ਵੀ ਉੱਥੇ ਡਿਸਪਲੇ ਕਰ ਰਹੇ ਨੇ। ਫੋਡਰ ਜਿਹੜਾ ਹੈਗਾ, ਫੋਡਰ ਔਰ ਸਾਈਲੇਜ, ਇਹ ਗੇਮ ਚੇਂਜਰ ਹੈ ਪੰਜਾਬ ਲਈ। ਤਾਂ ਉਹਦੇ ਉੱਤੇ ਸਾਨੂੰ ਕਿਹੜੀ ਮਸ਼ੀਨਰੀ ਚਾਹੀਦੀ ਹੈ, ਸਾਨੂੰ ਹੋਰ ਕੀ ਇਨਫੋਰਮੇਸ਼ਨ, ਕਿਸਾਨਾਂ ਨੂੰ ਕੀ ਇਨਫੋਰਮੇਸ਼ਨ ਚਾਹੀਦੀ ਹੈ, ਤਾਂ ਕਿ ਉਹਦਾ ਮੈਕਸਿਮਮ ਫਾਇਦਾ ਲੈ ਸਕਣ, ਉਹਦੇ ਤੇ ਵੀ ਸੈਮੀਨਾਰ ਪਲੱਸ ਉਹਦੀ ਮਸ਼ੀਨਰੀ ਅਸੀਂ ਉੱਥੇ ਪਾਰਟਿਸਿਪੇਟ ਕਰਾ ਰਹੇ ਹਾਂ। ਇਹ ਜਿਹੜੀ ਐਗਜ਼ੀਬਿਸ਼ਨ ਹੈ, ਟੋਟਲੀ ਐਗਰੀਕਲਚਰ ਜਿਹੜਾ ਨਵੀਂ ਟੈਕਨੋਲੋਜੀਜ਼ ਦੇ ਉੱਪਰ ਹੈ। ਡੇਅਰੀ ਦੇ ਵਿੱਚ ਜੋ ਸਾਨੂੰ ਡੇਅਰੀ ਇੱਕ ਬਹੁਤ ਕਹਿ ਲਓ ਲਾਹੇਵੰਦ ਮਤਲਬ ਕਿ ਇੱਕ ਕਿੱਤਾ ਹੈਗਾ, ਤਾਂ ਉਹਦੇ ਲਈ ਅਸੀਂ ਬਹੁਤ ਅੱਛੀਆਂ ਜਿਹੜੀਆਂ ਟੈਕਨੋਲੋਜੀ ਲੈ ਕੇ ਆ ਰਹੇ ਹਾਂ। ਹਾਰਟੀਕਲਚਰ ਦੇ ਉੱਪਰ, ਹਾਰਟੀਕਲਚਰ 'ਚ ਪੰਜਾਬ ਦਾ ਕਾਫੀ ਕੰਮ ਹੋ ਰਿਹਾ, ਉਹਦੇ ਤੇ ਵੀ ਬਹੁਤ ਸਾਰੀ ਲੇਟੈਸਟ ਟੈਕਨੋਲੋਜੀ, ਸੈਮੀਨਾਰ ਔਰ ਮਸ਼ੀਨਰੀ ਅਵੇਲੇਬਲ ਹੈ। ਤਾਂ ਮੈਂ ਸਭ ਨੂੰ ਕਹੂੰਗਾ ਕਿ ਸਾਰੇ ਕਿਸਾਨ ਵੀਰਾਂ ਨੂੰ ਕਹੂੰਗਾ ਕਿ ਉਹ ਆ ਕੇ ਇਹਨੂੰ ਦੇਖਣ। ਸਾਰੇ ਐਗਰੀਕਲਚਰ ਫਰਟਰਨਿਟੀ ਹੈ, ਜਿਹੜੇ ਐਗਰੀਕਲਚਰ ਨਾਲ ਲੋਕ ਜੁੜੇ ਹੋਏ ਨੇ, ਉਹ ਆਉਣ ਔਰ ਇਹਨੂੰ ਦੇਖਣ। Thank you, ਧੰਨਵਾਦ।
एग्जीबिशन एक ऐसा प्लेटफॉर्म है जिस पे लेटेस्ट जितनी भी मशीनरी फार्मर्स के लिए है, वो एक प्लेटफॉर्म पे अवेलेबल होगी और फार्मर्स के वो आएंगे, उसको देखेंगे कौन सी मशीन किसके लिए है और किस तरह से ग्रुप बना के मशीनरीज को लिया जा सकता है। मुझे लगता है आने वाले टाइम में mechanization is the need of the hour और उसको मैं बूस्ट करने के लिए ये स्टेप एक बहुत ज़रूरी है। और फॉर्चुनेटली क्योंकि Ludhiana is hub of the industry, so this is the best time that we have this exhibition here in Ludhiana. तो मैं गुजारिश करूंगा प्रेस और मीडिया से कि वो इस मैसेज को ज़्यादा से ज़्यादा पहुंचाए ताकि इसमें ज़्यादा पार्टिसिपेशन हो सके और पर्पज़ जो है मशीन एग्जीबिशन का वो पूरा हो सके। किसानों को हम लगातार कांटेक्ट में हैं, उनका पूरा हमारे पास हम SMS भी कर रहे हैं, व्हाट्सएप से भी जुड़ रहे हैं और मुझे लगता है 50,000 से ज़्यादा फार्मर्स इसके अंदर आएंगे और सिर्फ पंजाब से नहीं, हरियाणा, उत्तर प्रदेश और आपका हरियाणा, जम्मू कश्मीर, उत्तराखंड, छोटे किसानों को भी फोकस किया है कि वो आके देखें और इसका बेनिफिट उठाएं।
ਜਿਸ ਤਰ੍ਹਾਂ ਕਿ ਪਸਾਮਾ ਤੇ ਐਮਾ ਵੱਲੋਂ ਜਿਹੜਾ ਸਾਹਨੇਵਾਲ ਦੇ ਵਿੱਚ 3 ਦਿਨ ਦੀ ਐਗਜ਼ੀਬਿਸ਼ਨ ਲਾਈ ਜਾ ਰਹੀ ਹੈ, ਇਹਦਾ ਮੇਨ ਮਕਸਦ ਹੈਗਾ ਵੀ ਇੱਕ ਤਾਂ ਆਪਸੀ ਮੈਨੂਫੈਕਚਰਰਸ ਦੇ ਵਿੱਚ ਇੰਟਰੈਕਸ਼ਨ ਤੇ ਇਸ ਤੋਂ ਇਲਾਵਾ ਕਿਸਾਨਾਂ ਨੂੰ ਅਵੇਅਰ ਕਰਨਾ ਤੇ ਇਸ ਤੋਂ ਇਲਾਵਾ ਜਿਹੜੀ ਸਰਕਾਰ ਵੱਲੋਂ ਜਿਹੜੀ ਮਿਲਟਸ ਨੂੰ ਪ੍ਰਮੋਟ ਕੀਤਾ ਜਾ ਰਿਹਾ, ਉਹਦੇ ਲਈ ਕਿਹੜੀ ਕਿਹੜੀ ਮਸ਼ੀਨਰੀ ਅਵੇਲੇਬਲ ਹੈਗੀ ਆ ਦੂਜੀਆਂ ਸਟੇਟਾਂ ਦੇ ਵਿੱਚ ਤੇ ਪੰਜਾਬ ਦੇ ਵਿੱਚ ਵੀ ਇਹ ਫਸਲਾਂ ਨੂੰ ਡਿਵਰਸੀਫਿਕੇਸ਼ਨ ਦੇ ਤਹਿਤ ਜਿਹੜਾ ਪ੍ਰਮੋਟ ਕੀਤਾ ਜਾਣਾ ਹੈਗਾ, ਉਸ ਲਈ ਇਹ ਇੱਕ ਵਧੀਆ ਪਲੇਟਫਾਰਮ ਹੋਏਗਾ। ਇਸ ਤੋਂ ਇਲਾਵਾ ਜਿਹੜੀ ਖੇਤੀਬਾੜੀ ਦੇ ਵਿੱਚ ਜਿਹੜੀ ਅਸੀਂ ਡਿਜੀਟਲ ਦੀ ਗੱਲ ਕਰਦੇ ਹੈਗੇ ਆ, ਉਹਦੇ ਵਿੱਚ ਜਿਹੜੀ ਹੈਗੀ ਆ ਸਰਕਾਰਾਂ ਵੱਲੋਂ ਜਿਹੜੀ ਹੈਗੀ ਆ ਡਰੋਨ ਟੈਕਨੋਲੋਜੀ, ਜਿਹਦੇ ਵਿੱਚ ਅਸੀਂ ਸਪਰੇਇੰਗ ਵਾਸਤੇ ਇਹਨਾਂ ਨੂੰ ਵਰਤ ਸਕਦੇ ਹੈਗੇ ਆ। ਇਸ ਤੋਂ ਇਲਾਵਾ ਕੀੜੇ ਮਕੌੜਿਆਂ ਜਾਂ ਦੂਜੀਆਂ ਸਪਰੇਅ ਵਾਸਤੇ ਜਿਹੜੇ ਇਹਨਾਂ ਨੂੰ ਵਰਤ ਸਕਦੇ ਆ, ਉਹ ਟੈਕਨੋਲੋਜੀ ਵੀ ਉੱਥੇ ਦਰਸਾਈ ਜਾਏਗੀ ਤੇ ਜਿਸ ਦਾ ਕਿਸਾਨਾਂ ਨੂੰ ਵੀ ਫਾਇਦਾ ਹੋਏਗਾ ਤੇ ਜਿਹੜੇ ਐਗਰੀਕਲਚਰ ਨਾਲ ਜਿਹੜੇ ਸਟਾਫ ਡੀਲ ਕਰਦਾ ਹੈਗਾ, ਉਹਨਾਂ ਨੂੰ ਵੀ ਜਿਹੜੀ ਟੈਕਨੋਲੋਜੀ ਜਦੋਂ ਦੇਖਣਗੇ, ਅਵੇਅਰਨੈਸ ਕ੍ਰੀਏਟ ਹੋਏਗੀ। ਸੋ ਇੱਕ ਵਧੀਆ ਪਲੇਟਫਾਰਮ ਜਿਹੜਾ ਐਸਟੈਬਲਿਸ਼ ਕੀਤਾ ਜਾ ਰਿਹਾ। ਤੀਜੀ ਵਾਰੀ, ਤੀਸਰਾ ਸਾਲ ਹੈ, ਇਹਨਾਂ ਨੇ ਤੀਜੀ ਐਗਜ਼ੀਬਿਸ਼ਨ ਲਗਾ ਰਹੇ ਆ। ਉਮੀਦ ਹੈ ਵੀ ਇਹ ਜਿਹੜੀ ਐਗਜ਼ੀਬਿਸ਼ਨ ਹੈਗੀ ਬਹੁਤ ਸਕਸੈਸਫੁਲ ਹੋਊਗੀ, ਜਿਹਦਾ ਪੰਜਾਬ ਦੇ ਮੈਨੂਫੈਕਚਰਰਸ ਨੂੰ ਦੂਜੀਆਂ ਸਟੇਟਾਂ ਦੇ ਮੈਨੂਫੈਕਚਰਰਸ ਦੇ ਨਾਲ ਨਾਲ ਕਿਸਾਨਾਂ ਨੂੰ ਵੀ ਫਾਇਦਾ ਹੋਏਗਾ। ਇਸ ਤੋਂ ਇਲਾਵਾ ਕੋਸ਼ਿਸ਼ ਇਹ ਵੀ ਹੈਗੀ ਆ ਵੀ ਇੰਟਰਨੈਸ਼ਨਲ ਤੋਂ ਵੀ ਜਿਹੜੇ ਮਸ਼ੀਨਰੀ ਮੈਨੂਫੈਕਚਰਰਸ ਹੈ, ਉਹ ਵੀ ਜਿਹੜੀ ਐਗਜ਼ੀਬਿਸ਼ਨ ਲਗਾਓ। ਸੋ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਤੇ ਇਸ ਦਾ ਜਿਹੜਾ ਹੈਗਾ ਬਿਜ਼ਨਸ ਵੀ ਵਧੇਗਾ, ਐਂਟਰਪ੍ਰੈਨਿਓਰ ਵੀ ਪੈਦਾ ਹੋਣਗੇ ਤੇ ਜਿਹੜੀ ਹੈਗੀ ਆ ਲੇਬਰ ਇੰਪਲੋਇਮੈਂਟ, ਜਿਹੜੀ ਇੰਪਲੋਇਮੈਂਟ ਦੇ ਰਿਸੋਰਸਿਸ ਵੀ ਜਿਹੜੇ ਹੈਗੇ ਆ ਜਨਰੇਟ ਹੋਣਗੇ। ਸੋ ਇਸ ਉਮੀਦ ਹੈ ਵੀ ਇਹ ਜਿਹੜੀ ਬਹੁਤ ਫਾਇਦੇਮੰਦ ਹੋਏਗੀ।